ਹਾਂਜੀ ਰਮਨ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਆਵਾਜ਼ ਹੈ ਆਮ ਲੋਕਾਂ ਤੱਕ ਤੁਸੀਂ ਹਰ ਵਾਰ ਲੈ ਕੇ ਜਾਂਦੇ ਹੋ। ਅਸੀਂ ਆਮ ਲੋਕਾਂ ਨੂੰ ਫਿਰ ਤੋਂ ਦੱਸਣਾ ਚਾਹੁੰਦੇ ਹਾਂ ਵੀ ਪਿਛਲੇ ਦਿਨੀ, ਪਿਛਲੇ ਸਮਿਆਂ ਦੇ ਵਿੱਚ ਸਰਕਾਰ ਨਾਲ, ਐਡਵੋਕੇਟ ਜਨਰਲ ਨਾਲ, ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ ਔਰ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਸਾਹਿਬ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ 10 ਤੋਂ 15 ਦਿਨਾਂ ਦੇ ਵਿੱਚ ਜਿਹੜੇ ਪਿਛਲੇ ਬਜਟ ਸੈਸ਼ਨ ਤੇ ਕਮੇਟੀ ਦੀਆਂ, ਸਬ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਅਸੀਂ ਤੁਹਾਡੀ ਪਾਲਿਸੀ ਹੈ ਜਿਹੜੀ ਲੈ ਕੇ ਆਵਾਂਗੇ। ਪਰ ਸਰਕਾਰ ਵੱਲੋਂ ਉਹ ਪਾਲਿਸੀ ਹੈ ਉਹਨੂੰ ਹਜੇ ਜਿਉਂ ਦੀ ਤਿਉਂ ਖੜੀ ਹੈ। ਪਤਾ ਨਹੀਂ ਮੈਨੇਜਮੈਂਟ ਉਹਨੂੰ ਬਣਾ ਕੇ ਨਹੀਂ ਦੇ ਰਹੀ, ਪਤਾ ਨਹੀਂ ਸਰਕਾਰ ਬਣਾਉਣਾ ਨਹੀਂ ਚਾਹੁੰਦੀ ਹਜੇ। ਸੋ ਅਸੀਂ ਇਸ ਸ਼ਸ਼ੋਪੰਜ ਦੇ ਵਿੱਚ ਬੈਠੇ ਹਾਂ ਵੀ ਕਦੋਂ ਇਹ ਕਲੀਅਰ ਕਰਕੇ ਸਾਡੇ ਤੇ ਪਾਲਿਸੀ ਲਾਗੂ ਕਰਨਗੇ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪੰਜਾਬ ਭਰ ਦੇ ਵਿੱਚ 27 ਤੋਂ 29 ਡਿਪੂਆਂ ਦੇ ਵਿੱਚ ਗੇਟ ਰੈਲੀਆਂ ਔਰ ਆਉਣ ਵਾਲੀ 19 ਤਰੀਕ ਨੂੰ ਪੀਆਰਟੀਸੀ ਹੈੱਡ ਆਫਿਸ ਦਫ਼ਤਰ ਦੇ ਮੁੱਖ ਦਫ਼ਤਰ ਦੇ ਅੱਗੇ ਆ ਜਿਹੜਾ ਉਹ ਘਿਰਾਓ ਕੀਤਾ ਜਾਊਗਾ, ਰੋਸ ਧਰਨਾ ਜਿਹੜਾ ਦਿੱਤਾ ਜਾਊਗਾ। ਉਸ ਤੋਂ ਬਾਅਦ ਦੇ ਵਿੱਚ 26 ਤਰੀਕ ਨੂੰ ਪਨਵਾਸ ਚੰਡੀਗੜ੍ਹ ਸੈਕਟਰ 17 ਦੇ ਵਿੱਚ ਹੈ ਜਿਹੜਾ ਰੋਸ ਧਰਨਾ ਜਿਹੜਾ ਪਨਵਾਸ ਦੇ ਦਫ਼ਤਰ ਅੱਗੇ ਵੀ ਦਿੱਤਾ ਜਾਊਗਾ ਔਰ 3 ਅਪ੍ਰੈਲ ਨੂੰ ਅਸੀਂ ਪੰਜਾਬ ਭਰ ਦੇ ਬੱਸ ਅੱਡੇ ਬੰਦ ਕਰਕੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ, ਆਪਦਾ ਰੋਸ ਆ ਜਿਹੜਾ ਜ਼ਾਹਰ ਕਰਾਂਗੇ, ਕਿਉਂਕਿ ਪਾਲਿਸੀ ਨੂੰ 10 ਦਿਨਾਂ ਦਾ ਕਹਿ ਕੇ ਅੱਜ ਡੇਢ ਮਹੀਨਾ ਫੇਰ ਬੀਤ ਚੁੱਕਿਆ ਹੈਗਾ। ਸਾਨੂੰ ਹਰ ਵਾਰ ਲਾਰਾ ਲਾ ਕੇ, ਹਰ ਵਾਰ ਮੀਟਿੰਗਾਂ ਦੇ ਵਿੱਚ ਇਹ ਕਿਹਾ ਜਾਂਦਾ ਵੀ 10 ਦਿਨ ਦਿਓ, 15 ਦਿਨ ਦਵੋ, ਤੁਹਾਡੀ ਪਾਲਿਸੀ ਹੈ ਜਿਹੜੀ ਲਾਗੂ ਕਰ ਦਿੱਤੀ ਜਾਊਗੀ, ਪਰ ਹਰ ਵਾਰ ਲਾਰਾ ਹੀ ਸੁਣਨ ਨੂੰ ਮਿਲਦਾ ਹੈ, ਜਿਸ ਦੇ ਰੋਸ ਵਜੋਂ ਅਸੀਂ ਇਹ ਪ੍ਰੋਗਰਾਮ ਹੈ ਜਿਹੜੇ ਕੀਤੇ ਨੇ।
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬੱਸ PRTC contract worker union depot Budhlada. ਦੇਖੋ ਜੀ, ਸਾਡੀਆਂ ਜਿਹੜੀਆਂ ਟਰਾਂਸਪੋਰਟ ਵਿਭਾਗ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਆ, ਸਾਡੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਸਾਡੇ ਟਰਾਂਸਪੋਰਟ ਵਿਭਾਗ ਦੇ ਕੱਚੇ ਮੁਲਾਜ਼ਮ ਆ, ਜਿਹੜੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜਿਹੜਾ ਸਾਡਾ ਸੰਘਰਸ਼ ਹੈ ਉਹ ਲਗਾਤਾਰ ਚੱਲ ਰਿਹਾ ਹੈਗਾ। ਤੇ ਸਾਡੇ ਸੰਘਰਸ਼ ਦੇ ਨਾਲ ਨਾਲ ਸਾਨੂੰ ਪੰਜਾਬ ਸਰਕਾਰ ਤੋਂ ਬਹੁਤ ਵਾਰ ਮੀਟਿੰਗਾਂ ਮਿਲੀਆਂ, ਟਰਾਂਸਪੋਰਟ ਮੰਤਰੀ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਟਰਾਂਸਪੋਰਟ ਸੈਕਟਰੀ ਨਾਲ ਸਾਡੀਆਂ ਜਿਹੜੀਆਂ ਸੀ ਮੀਟਿੰਗਾਂ ਹੋਈਆਂ, ਪਰ ਜਿਹੜੀਆਂ ਸਾਡੀਆਂ ਮੰਗਾਂ ਸੀ ਸਿਰਫ ਸਾਨੂੰ ਲਾਰੇ ਮਿਲ ਰਿਹਾ ਗੇ ਤੇ ਪੰਜਾਬ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ, ਜਿਸ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਗੇਟ ਰੈਲੀ ਕੀਤੀ ਹੈਗੀ। ਤੇ ਅਸੀਂ 19 ਤਰੀਕ ਨੂੰ ਸਾਡੇ ਜੋ ਪਟਿਆਲੇ ਵਿਖੇ ਮੁੱਖ ਦਫ਼ਤਰ ਹੈ, ਹੈੱਡ ਆਫਿਸ, ਅਸੀਂ ਉੱਥੇ ਘਿਰਾਓ ਕਰਾਂਗੇ। ਤੇ ਇਸ ਤੋਂ ਬਾਅਦ 26 ਤਰੀਕ ਨੂੰ ਅਸੀਂ ਚੰਡੀਗੜ੍ਹ ਵਿਖੇ ਅਸੀਂ ਆਪਣੀ ਜੋ ਪੰਜਾਬ ਰੋਡਵੇਜ਼ ਪਨਬੱਸ ਤੇ ਇਕੱਠਾ ਸੀ ਜੋ ਆਪਣਾ ਸੰਘਰਸ਼ ਅਸੀਂ ਉੱਥੇ ਚੰਡੀਗੜ੍ਹ ਵਿਖੇ ਰੋਸ ਮੁਜ਼ਾਹਰਾ ਕਰਾਂਗੇ। ਤੇ ਇਸ ਤੋਂ ਬਾਅਦ 26 ਨੂੰ ਅਸੀਂ ਸੌਰੀ 3 ਅਪ੍ਰੈਲ ਨੂੰ ਅਸੀਂ 2 ਘੰਟੇ ਬੱਸ ਸਟੈਂਡ ਆ ਜਿਹੜਾ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ। ਇਸ ਤੋਂ ਬਾਅਦ 7, 8, 9 ਦੀ ਅਸੀਂ ਮੁਕੰਮਲ ਜਿਹੜਾ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਜਿਹੜਾ ਚੱਕਾ ਜਾਮ ਹੋਣਾਗਾ, ਜਿੰਨਾ ਟਾਈਮ ਸਾਡੀਆਂ ਪੰਜਾਬ ਸਰਕਾਰ ਜਿਹੜੀ ਸਾਡੀਆਂ ਮੰਗਾਂ ਨੇ ਉਹ ਨਹੀਂ ਮੰਨਦੀ। ਸਾਡੀਆਂ ਮੰਗਾਂ ਨੇ ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ ਤੇ ਸਾਡੇ ਜਿਵੇਂ ਕਿ ਵਰਕਸ਼ਾਪ ਦੇ ਵਿੱਚ ਸਪੇਅਰ ਪਾਰਟ ਦੀ ਘਾਟ ਹੈ, ਉਸ ਨੂੰ ਤੁਰੰਤ ਪੂਰਾ ਕੀਤਾ ਜਾਵੇ ਤੇ ਔਰਤਾਂ ਨੂੰ ਇੱਕ ਫ੍ਰੀ ਸਫ਼ਰ ਕੀਤਾ ਹੋਇਆਗਾ ਪੰਜਾਬ ਸਰਕਾਰ ਵੱਲੋਂ। ਬੱਸਾਂ ਦੇ ਵਿੱਚ ਜਿਹੜੀ ਸਵਾਰੀ ਆ ਓਵਰ ਜ਼ਿਆਦਾ ਜ਼ਿਆਦਾ ਰਹਿੰਦੀ ਹੈ, ਜਿਸ ਕਾਰਨ ਹਾਦਸੇ ਜਿਹੜੇ ਹੁੰਦੇ ਰਹਿੰਦੇ ਹੈਗੇ। ਤਾਂ ਸਾਡੀ ਇੱਕ ਲੋਕਾਂ ਦੇ ਨਾਲ ਜੁੜੀ ਹੋਈ ਮੰਗ ਹੈ ਵੀ ਘੱਟੋ ਘੱਟ ਜਿਹੜੀ ਸਰਕਾਰੀ ਬੱਸਾਂ ਦੀ ਗਿਣਤੀ ਆ ਉਸ ਦੀ 10,000 ਕੀਤੀ ਜਾਵੇ, ਤਾਂ ਜੋ ਅਸੀਂ ਪੰਜਾਬ ਦੀ ਜਿਹੜੀ ਲੋਕ ਆ, ਪੰਜਾਬ ਦੇ ਜਨਤਾ ਨੂੰ ਅਸੀਂ ਇੱਕ ਸਫ਼ਰ ਸਹੂਲਤ ਅਸੀਂ ਵਧੀਆ ਕਰਵਾ ਸਕੀਏ ਤੇ ਤਾਂ ਜੋ ਲੋਕ ਆਪਣੇ ਸਹੀ ਢੰਗ ਨਾਲ, ਚਾਹੇ ਪੜ੍ਹਨ ਵਾਲੇ ਵਿਦਿਆਰਥੀ ਆ ਸਾਡੇ, ਚਾਹੇ ਸਾਡੇ ਮਾਵਾਂ ਭੈਣਾਂ ਨੇ, ਚਾਹੇ ਕੋਈ ਹੋਰ ਵੀ ਆ ਕੋਈ ਮੁਲਾਜ਼ਮ ਨੇਗੇ, ਉਹ ਆਪਣੇ ਸਮੇਂ ਸਿਰ ਆਪਣੀ ਡਿਊਟੀਆਂ ਤੇ ਪਹੁੰਚ ਸਕਣ। ਧੰਨਵਾਦ ਜੀ।